ਦੀਆਂ ਪੰਕਤੀਆਂ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਕੋ ਕਿਹਾ ਕਾਹੜਾ ਜਿਉ। ਤੇਰੇ ਹੁੰਦਿਆਂ ਕਾਹਦਾ ਡਰ ਹੈ? ਇਸ ਪ੍ਰਕਾਰ ਗੁਰਮੁਖੋ ਗੁਰੂ ਨੂੰ ਆਪਣਾ ਮਾਂ ਪਿਓ ਕਰਕੇ ਜਾਣੋ ਤੇ ਗੁਰੂ ਬਿਨ ਬੋਲਿਆ ਸਭ ਕੁਝ ਜਾਣਦਾ, ਕਿਛ ਆਗੇ ਕੀਚੇ ਅਰਦਾਸ। ਇਹ ਬੋਲਣ ਦੇ ਨਾਲੋਂ ਦਿਲ ਦੀ ਭਾਸ਼ਾ ਨੂੰ ਬਹੁਤ ਜਲਦੀ ਸਮਝਦਾ। ਹੋਇਆ ਕਿ ਮਹਾਤਮਾ ਜੋੜਾ ਲੈਣ ਲੱਗੇ। ਜੇ ਕਿਸੇ ਮੇਰੇ ਭੈਣ ਭਰਾ ਨੇ ਸਾਖੀ ਪੜ੍ਹਨੀ ਹੋਵੇ ਨਾ, ਜਿਹੜਾ ਸੁਖਮਨੀ ਸਾਹਿਬ ਦਾ ਟੀਕਾ ਹੈ, ਉਹਦੇ ਤੁਸੀਂ ਇਸ ਸੰਪਰਦਾਇ ਟੀਕੇ ਵਿੱਚ ਸਾਖੀ ਪੜ੍ਹ ਸਕਦੇ ਜਿਹੜੀ ਮੈਂ ਸੁਣਾ ਰਿਹਾ ਤੁਹਾਨੂੰ। ਉਹ ਕਹਿਣ ਲੱਗਾ, ਅੱਲਾ ਵਾਲਿਓ, ਤੁਹਾਡੀ ਅੱਲਾ ਮੰਨਦਾ, ਮੈਂ ਗਰੀਬ ਅਰਾਈ ਜਲੰਧਰ ਦੇ ਇਲਾਕੇ ਚੋਂ ਪੇਟ ਦਾ ਭਜਾਏ ਇੱਥੇ ਆਇਆ, ਅੱਲਾ ਅੱਗੇ ਦੁਆ ਕਰੋ ਕਿਤੇ ਅੱਲਾ ਮੇਰੀ ਗਰੀਬ ਦੀ ਸੁਣ ਲੇ, ਮੈਨੂੰ ਚਾਰ ਰੋਟੀਆਂ ਮਿਲ ਜਾਣ। ਬਾਬੇ ਕਮਾਲੀਏ ਵਾਲੇ ਕਹਿਣ ਲੱਗੇ, ਹੁਣ ਫਿਰ ਗੱਲ ਸੰਤ ਦੀ। ਸੰਤ ਕੀ ਹੈ? ਸੰਤ ਉਹ ਜਿਹੜਾ ਸੱਤ ਨਾਲ ਜੁੜਿਆ ਤੇ ਸੱਤ ਨਾਲ ਜੋੜਦਾ ਹੈ। ਅੱਜ ਦੇ ਸੰਤ ਸੱਤ ਨਾਲੋਂ ਜੋੜਨ ਦੀ ਬਜਾਏ ਆਪਣੇ ਪੈਰਾਂ ਨਾਲ ਜੋੜਦੇ ਨੇ। ਇਹ ਮੈਂ ਆਮ ਮੰਜੀ ਸਾਹਿਬ ਬੋਲਦਾ, ਮੈਨੂੰ ਉਹਨਾਂ ਦਾ ਡਰ ਨਹੀਂ, ਮੈਨੂੰ ਇਹਦਾ ਡਰ ਹੈ ਜਿਹਦਾ ਖਾਈਏ ਉਹਦੇ ਗੁਣ ਗਾਈਏ। ਦਸਮ ਪਾਤਸ਼ਾਹ ਦੀਆਂ ਪੰਕਤੀਆਂ ਨੇ, ਜੇ ਅੱਜ ਕੱਲ੍ਹ ਦੇ ਪਖੰਡੀ ਲੋਕ ਨੇ ਨਾ, ਉਹ ਕਹਿੰਦੇ ਮੇਰੋ ਹੀ ਧਿਆਨ ਧਰੋ ਨਿਸਬਾਸਰ, ਤੇ ਗੁਰੂ ਗੋਬਿੰਦ ਸਿੰਘ ਦੀ ਬਾਣੀ ਹੈ, ਮੇਰੋ ਹੀ ਧਿਆਨ ਧਰੋ ਨਿਸਬਾਸਰ, ਔਰ ਕੋ ਭੂਲ ਕੇ ਨਾਮ ਨਾ ਲੀਜੈ। ਮੇਰਾ ਧਿਆਨ ਕਰੋ, ਹੋਰ ਕਿਤਾ ਭੁੱਲ ਕੇ ਨਾਂ ਨਾ ਲਿਆ ਜੇ। ਤੁਸੀਂ ਡੇਰਿਆਂ ਵਿੱਚ ਜਾਂਦੇ ਹੋ, ਬਾਹਰ ਸਟਾਲ ਲੱਗੇ ਹੁੰਦੇ ਨੇ, ਬਾਬਾ ਬਾਬਿਆਂ ਦੀਆਂ ਫੋਟੋਆਂ ਹੁੰਦੀਆਂ ਨੇ ਤੇ ਫੋਟੋਆਂ ਵਿੱਚ ਵਿੱਚ ਮਲਣ ਕਮਿਸ਼ਨ ਕੀਤਾ ਹੁੰਦਾ ਹੈ, ਤੀਹ ਤੇਰੇ ਪੰਜਾਹ ਸਾਡੇ। ਤੇ ਜੇ ਬਾਬੇ ਦੀ ਸੌ ਵਿਕੀ ਤੇ ਬਾਬੇ ਨੂੰ ਬਣ ਗਏ ਨਾ ਸੱਤ ਹਜ਼ਾਰ ਰੁਪਈਆ। ਇਸ ਪ੍ਰਕਾਰ ਲੋਕਾਂ ਨੇ ਸੋਰਸ ਆਫ ਇਨਕਮ ਬਣਾਇਆ। ਸੰਤ ਉਹ ਹੈ ਜਿਹੜਾ ਆਪਣਾ ਤਿਆਗ ਕੇ ਤੇ ਦੂਜਿਆਂ ਦਾ ਕੰਮ ਕਰਦਾ ਹੈ। ਆਪਣਾ ਵਿਗਾੜ ਬਰਾਨਾ ਸਾਡੇ, ਆਪਣਾ ਵਿਗਾੜ ਕੇ ਦੂਜਿਆਂ ਦਾ ਕੰਮ ਕਰਨਾ। ਰੋਹ ਵਿਚਾਰ ਰਾਈ ਨੇ ਆਖਿਆ, ਸਾਈਂ ਲੋਕੋ, ਅੱਲਾ ਦੇ ਅੱਗੇ ਦੁਆ ਕਰੋ, ਮੈਂ ਪੇਟ ਦਾ ਭਜਾ ਇੱਥੇ ਆਇਆ। ਤੇ ਸੰਤ ਜੀ ਕਹਿਣ ਲੱਗੇ, ਕੋਈ ਜਾਣਦਾ? ਕਹਿੰਦਾ ਜੀ ਮੈਨੂੰ ਮਾੜਾ ਮੋਟਾ ਉਰਦੂ ਆਉਂਦਾ ਪਰ ਪੂਰਾ ਨਹੀਂ, ਮੈਨੂੰ ਕਿਸੇ ਅੱਖਰ ਲਿਖ ਦਿਓ ਕਾਗਜ਼ ਉੱਪਰ। ਤੇ ਮਹਾਂਪੁਰਸ਼ਾਂ ਨੇ ਲਿਖ ਕੇ ਦਿੱਤਾ, ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ, ਇਹ ਲਿਖ ਦਿੱਤਾ ਨਾ, ਤੇ ਸੇਵਾ ਕਰੀ ਗਿਆ। ਪੰਦਰਾਂ ਦਿਨਾਂ ਦਾ ਪ੍ਰੋਗਰਾਮ ਸੀ। ਤਿੰਨਾਂ ਦਿਨਾਂ ਤੋਂ ਬਾਅਦ ਇੱਕ ਸਰਦਾਰ ਸੂਬੇਦਾਰ ਕਰਕੇ ਲਿਖਿਆ, ਉਹਨੇ ਮੀਆਂ ਦਾ ਮੂੰਹ ਹਿੱਲਦਾ ਵੇਖ ਕੇ ਤੇ ਕਹਿਣ ਲੱਗਾ, ਮੀਆਂ ਕੀ ਕਰਦਾ, ਕੀ ਜਾਬ ਕਰਦਾ? ਉਹਨੇ ਸਾਰੀ ਹੱਡ ਬੀਤੀ ਸੁਣਾਈ। ਕਹਿਣ ਲੱਗਾ, ਸਰਦਾਰਾ ਅਸੀਂ ਅਰਾਈ ਲੋਕ ਮਿੱਟੀ ਚੋਂ ਸੋਨਾ ਕੱਢ ਲੈਨੇ, ਪਰ ਮੇਰੇ ਕੋਲ ਮਿੱਟੀ ਹੈ ਨਹੀਂ।
ਕਹਿਣ ਲੱਗਾ ਸੌਦਾ ਮਾਰ ਲਈਏ। ਕਹਿੰਦਾ ਮਾਰੋ। ਉਹ ਸੂਬੇਦਾਰ ਕਹਿਣ ਲੱਗਾ ਮੇਰੇ ਕੋਲ ਸੱਤ ਮਰਬੇ ਪੈਲੀ ਦੇ ਨੇ ਤੇ ਮੇਰੇ ਕੋਲ ਲੀਲਾ ਅੱਧੋ ਅੱਧ ਕਰ ਲਾਂਗੇ। ਕਹਿਣ ਲੱਗਾ ਸਰਦਾਰ ਜੀ ਮੇਰੇ ਕੋਲ ਤਾਂ ਬਲਦਾਂ ਜੋਗੇ ਪੈਸੇ ਵੀ ਨਹੀਂ। ਉਹ ਸੂਬੇਦਾਰ ਨੇ ਉਹਨੂੰ ਬਲਦ ਵੀ ਲੈ ਦਿੱਤੇ। ਇਤਿਹਾਸ ਹੈ ਇਤਿਹਾਸ। ਤਿੰਨਾਂ ਸਾਲਾਂ ਤੋਂ ਬਾਅਦ ਉਹ ਸਾਈਂ ਜਿਹੜਾ ਉਹ ਰਾਈ ਸੀ ਉਸੇ ਗੁਰਦੁਆਰੇ ਫੇਰ ਆਇਆ, ਕਿਉਂਕਿ ਹਰ ਸਾਲ ਸਾਲਾਨਾ ਸਮਾਗਮ ਹੁੰਦਾ ਸੀ। ਸਾਡੇ ਵਰਗਾ ਹੁੰਦਾ ਨਾ ਤੇ ਕਹਿਣਾ ਸੀ ਵੇਖੋ ਬਾਬੇ ਨੇ ਕਲਾਮ ਦਿੱਤੀ, ਮੌਜਾਂ ਕਰਦੇ ਆਂ, ਜ਼ਮੀਨ ਭਾਂਡਾ ਬਣ ਗਿਆ, ਆਪਾਂ ਗੁਰੂ ਤੋਂ ਕੀ ਲੈਣਾ। ਮੈਂ ਉਸ ਮੁਸਲਮਾਨ ਭਰਾ ਤੋਂ ਵੀ ਸਦਕੇ ਜਾਣਾ ਜਿਹਨੇ ਦਿੱਤਾ, ਉਹਨੂੰ ਮਾਲਕ ਚੇਤੇ ਹੈ। ਆਇਆ, ਜੋੜੇ ਖਾਨੇ ਸੇਵਾ ਕੀਤੀ। ਮਹਾਤਮਾ ਆਏ ਤੇ ਕਹਿਣ ਲੱਗਾ ਸਾਈਂ ਲੋਕੋ ਮੈਨੂੰ ਸਿਆਣਿਆਂ ਜੇ ਕਹਿੰਦੇ ਦੱਸ ਭਾਈ। ਕਹਿੰਦਾ ਜੀ ਮੈਂ ਤਿੰਨ ਵਾਰੇ ਤੁਹਾਡੇ ਕੋਲ ਪਹਿਲਾਂ ਇੱਥੇ ਆਇਆ ਸਾਂ, ਮੇਰੇ ਕੋਲ ਰੋਟੀ ਤੋਂ ਆਤਰ ਸਾਂ, ਹੁਣ ਮੇਰੇ ਆਪਣੇ ਦੋ ਮੁਰੱਬੇ ਆਪਣੇ ਬਣ ਗਏ ਨੇ, ਮੈਂ ਦੋ ਮੁਰੱਬਿਆਂ ਦਾ ਮਾਲਕ ਹਾਂ। ਹੁਣ ਇਹ ਕੰਮ ਕਰੋ, ਇੱਥੇ ਤਾਂ ਸੌਰ ਗਿਆ, ਮੇਰਾ ਅੱਗਾ ਸੌਰ ਜਾਏ। ਮੈਂ ਵਾਰ-ਵਾਰ ਇੱਕ ਪੰਕਤੀ ਰਿਪੀਟ ਕਰ ਰਿਹਾ, ਆਪਾਂ ਲੋਕ ਇੱਥੋਂ ਦੇ ਪਦਾਰਥਾਂ ਤੱਕ ਸੀਮਤ ਹਾਂ, ਜਦ ਕਿ ਬਾਣੀ ਕਹਿੰਦੀ ਘਰ ਕੀ ਨਾਰ ਬਹੁਤ ਹਿਤ ਜਾਂਸੂ ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀ ਏਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਮੈਂ ਹਰ ਕਥਾ ਵਿੱਚ ਜ਼ਿਕਰ ਕਰਦਾ, ਜਿਹੜੀ ਇਹ ਨੋਟਾਂ ਦੀ ਢੇਰੀ ਹੈ ਨਾ, ਇਹ ਪੁੱਤ ਨੇ ਸਾਂਭ ਲੈਣੀ, ਲੇਖਾ ਅਸੀਂ ਦੇਣਾ। ਤੇ ਜਿਹੜੇ ਪੁੱਤਾਂ ਵਾਸਤੇ ਆਪਾਂ ਪਾਪੜ ਵੇਲਦੇ ਆ ਨਾ, ਉਸ ਪੁੱਤ ਨੇ ਮੋਟੀਆਂ ਲੱਕੜਾਂ ਇਕੱਠੀਆਂ ਕਰਕੇ ਸਾਡੀ ਛਾਤੀ ਤੇ ਵੱਡਾ ਖੁੰਡ ਰੱਖ ਕੇ ਤੇ ਸਾਨੂੰ ਅੱਗ ਲਾਉਣੀ ਹੈ। ਇਸ ਕਰਕੇ ਮਿੱਤਰੋ, ਉਸ ਪੁੱਤ ਵਾਸਤੇ, ਉਸ ਪਤਨੀ ਵਾਸਤੇ, ਉਸ ਪਰਿਵਾਰ ਵਾਸਤੇ ਆਪਣਾ ਅੱਗਾ ਨਾ ਵਿਗਾੜੀਏ। ਕਹਿਣ ਲੱਗਾ ਅੱਲਾ ਵਾਲਿਓ, ਅੱਲਾ ਨੇ ਬੜੀ ਕਰਮ ਕੀਤਾ ਹੈ, ਮੇਰੇ ਤੇ ਕਿਰਪਾ ਕਰੋ, ਮੇਰਾ ਅੱਗਾ ਸੌਰ ਜਾਏ। ਤੇ ਕਹਿੰਦੇ ਮੀਆਂ ਫਿਰ ਲਿਆ ਕਾਗਜ਼। ਮਹਾਤਮਾ ਨੇ ਲਿਖ ਕੇ ਦਿੱਤਾ, ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ। ਇਹ ਸੁਖਮਨੀ ਸਾਹਿਬ ਦੀ ਅਸ਼ਟਪਦੀ, ਪਹਿਲੀ ਅਸ਼ਟਪਦੀ ਦੇ ਦੋ ਪੰਕਤੀਆਂ ਨੇ। ਜਿਹੜਾ ਸੁਖਮਨੀ ਸਾਹਿਬ ਹੈ ਨਾ, ਇਹਦੇ ਇੱਕੀ ਹਜ਼ਾਰ ਛੇ ਸੌ ਤੇਈ ਅੱਖਰ ਹਨ, ਤੇਈ ਸੌ ਤਿਹੱਤਰ ਇਹਦੀਆਂ ਲਗਾ ਮਾਤਰਾ ਨੇ। ਤੇਰ੍ਹਵੀਂ ਅਸ਼ਟਪਦੀ ਦੇ ਤਿੰਨ ਅੱਖਰ ਬਾਕੀਆਂ ਦੇ ਨਾਲੋਂ ਜ਼ਿਆਦੇ ਨੇ। ਹਰ ਅਸ਼ਟਪਦੀ ਦੀਆਂ ਅੱਠ ਅੱਠ ਪੌੜੀਆਂ ਨੇ, ਦਸ ਆ ਦਸ ਪੰਕਤੀਆਂ ਨੇ, ਔਰ ਸਾਰੀ ਬਾਣੀ ਵਿੱਚ ਰਹਾਉ ਇੱਕ ਵਾਰੀ ਆਈ ਹੈ। ਉਹ ਕਿੱਥੇ ਹੈ? ਰਹਾਉ ਕਿ ਗੁਰਮੁਖਾ ਨਾਮ ਨਾਲ ਜੁੜ। ਇਹ ਰਹਾਉ ਦਾ ਪਾਠ ਕਦੇ ਕੀਤਾ ਹੈ ਭਾਈ ਦਿਆਲ ਦਾਸ ਨੇ। ਰਹਾਉ ਕਿੱਥੇ ਹੈ? ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਸਰਾਮ। ਗੁਰਮੁਖਾ ਜੇ ਸੁੱਖ ਆਖੇ ਨਾ ਤੇ ਸੁੱਖ ਪ੍ਰਮਾਤਮਾ ਦੇ ਨਾਮ ਵਿੱਚ ਹੋਰ ਕਿਤੇ ਨਹੀਂ ਮਿਲਣਾ। ਸਾਡੇ ਕਵੀਸ਼ਰ ਸਿੰਘ ਤੇ ਢਾਡੀ ਵੀਰ ਇੱਕ ਪੰਕਤੀ ਬੋਲਦੇ ਨੇ ਬੜੀ ਭਾਵਪੂਰਤ, ਨਾ ਸੁੱਖ ਵਿੱਚ ਗ੍ਰਿਹਸਤ ਦੇ, ਨਾ ਸੁੱਖ ਛੱਡ ਗਿਆ, ਸੁੱਖ ਹੈ ਵਿੱਚ ਹਰਿ ਨਾਮ ਦੇ, ਸਾਧੂ ਸ਼ਰਨ ਪਿਆ। ਨਾ ਘਰ ਨੂੰ ਛੱਡਣ ਕਰਕੇ ਸੁੱਖ ਹੈ, ਨਾ ਘਰ ਨੂੰ ਤਿਆਗਣ ਕਰਕੇ ਸੁੱਖ ਹੈ। ਸੁੱਖ ਕਦੋਂ ਮਿਲੇਗਾ? ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਇਹ ਮੈਂ ਕਹਿ ਕੇ ਫਿਰ ਉੱਥੇ ਆਵਾਂਗਾ। ਇਹ ਕਿਵੇਂ?
ਇਹ ਕੁਦਰਤੀ ਤੌਰ ਤੇ ਇਹ ਵਾਹਿਗੁਰੂ ਜਾਣਦਾ ਹੈ, ਆਪਣੇ ਤੋਂ ਗੁਣ ਕੋਈ ਨਹੀਂ ਲੈ ਸਕਦਾ। ਆ ਭਾਈ ਸਾਹਿਬ ਨੇ ਗੱਲ ਕੀਤੀ ਹੈ ਨਾ, ਤੇ ਮੈਂ ਪਤਾ ਨਹੀਂ ਰੱਬ ਦਾ ਕਿੰਨਾ ਕੁ ਧੰਨਵਾਦ ਕਰਦਾ ਵੀ ਹੈਰਾਨੀ ਦੀ ਗੱਲ, ਉਹ ਚਾਚੇ ਤੇ ਮੈਂ ਭਤੀਆ, ਮੇਰੇ ਮਨ 'ਚ ਉਹਨਾਂ ਦਾ ਰੱਬ ਜਿੰਨਾ ਸਤਿਕਾਰ ਹੈ। ਮੈਂ ਗੱਲ ਕਰਨ ਲੱਗਾ, ਮੇਰੀ ਜ਼ਬਾਨ ਛੋਟੀ ਹੈ। ਜਦੋਂ ਅਟੈਕ ਹੋਇਆ ਨਾ ਚੁਰਾਸੀ ਵਾਲਾ, ਤੇ ਸਾਡੇ ਉਰਲੇ ਪਾਸੇ ਗੁਰਦੁਆਰਾ ਭੂਰਿਆਂ ਕੋਨੇ ਦੇ ਬਾਬੇ ਗੁਲਾਬ ਦਾਸ ਉਦਾਸੀ ਦਾ ਉੱਚਾ ਡੇਰਾ ਹੈ, ਸਾਡੇ ਬਜ਼ੁਰਗ ਬੈਠੇ ਸਨ ਤੇ ਉਹ ਬਜ਼ੁਰਗ ਮੈਨੂੰ ਕਹਿਣ ਲੱਗੇ, ਪੁੱਤਰਾ, ਤੂੰ ਆਪਣੇ ਸੰਤ ਕਰਤਾਰ ਸਿੰਘ ਹੋਰਾਂ ਦੇ ਨਾਲ ਰਿਹਾ ਤੇ ਤੂੰ ਉਹਨਾਂ ਦੀ ਸੰਗਤ ਕੀਤੀ, ਉਹਨਾਂ ਦੇ ਬਾਰੇ ਕੋਈ ਗੱਲ ਸੁਣਾ। ਇਹ ਮੈਨੂੰ ਬਜ਼ੁਰਗ ਕਹਿੰਦੇ, ਮੇਰੇ ਸਾਰੇ ਤਾਏ ਲੱਗਦੇ ਸੀ, ਕੋਈ ਦਾਦਾ ਲੱਗਦਾ ਹੋਵੇਗਾ। ਮੈਂ ਉਹਨਾਂ ਨੂੰ ਆਖਿਆ ਵੀ ਬਾਪੂ ਜੀ, ਤੁਹਾਡੀ ਨਿਗਾਹ 'ਚ ਮੈਨੂੰ ਇਉਂ ਜਾਪਦਾ ਵੀ ਤੁਸੀਂ ਸਮਝਦੇ ਵੀ ਇਹ ਝੰਡਾ ਸਿੰਘ ਦਾ ਪੁੱਤ ਕਰਤਾਰ ਸਿੰਘ ਸੀ ਤੇ ਪਟਵਾਰੀ ਰਿਹਾ ਛੇ ਮਹੀਨੇ, ਮੈਂ ਉਹਦੀ ਸੰਗਤ ਕੀਤੀ ਹੈ ਤੇ ਮੈਨੂੰ ਪੁੱਛ ਕੇ ਵੇਖੋ ਨਾ, ਤੇ ਮੈਨੂੰ ਇਉਂ ਜਾਪਦਾ ਜਿਹੜਾ ਉਹ ਕਰਤਾਰ, ਉਹ ਆਪਣੇ ਪਿੰਡ ਕਰਤਾਰ ਸਿੰਘ ਬਣ ਕੇ ਜੰਮਿਆ ਸੀ। ਮੈਂ ਕਿਹਾ ਮੇਰਾ ਉਹਨਾਂ ਤੇ ਇੰਨਾ ਬਲਾਈਂਡ ਫੇਥ ਹੈ, ਇੰਨਾ ਵਿਸ਼ਵਾਸ ਹੈ ਕਿ ਮੈਨੂੰ ਜਾਪਦਾ ਵੀ ਉਹ ਕਰਤਾਰ ਕਰਤਾਰ ਸਿੰਘ ਬਣ ਕੇ ਆਇਆ। ਇੱਥੇ ਜਿਹੜੇ ਮੇਰੇ ਐਂਟੀ ਨੇ, ਉਹਨਾਂ ਆਖਣਾ ਹੁਣ ਤੈਨੂੰ ਬੰਦਾ ਬਣਾਉਣੇ ਆ, ਆ ਤੇਰੀ ਵਿੱਚ ਆ ਗਈ ਟੀਵੀ ਤੇ, ਤੂੰ ਇਸ ਗੱਲ ਸਿੱਧ ਕਿਵੇਂ ਕਰੇਂਗਾ, ਕਿਵੇਂ ਕਰਤਾਰ ਸਿੰਘ ਨੂੰ ਕਰਤਾਰ ਕਹਿ ਦਿੱਤਾ? ਉਹ ਮੈਂ ਤਾਂ ਕਿਹਾ, ਬਾਣੀ ਕਹਿੰਦੀ ਹਰ ਕਾ ਸੇਵਕ ਹਰ ਹੀ ਜੇਹਾ, ਭੇਦ ਨਾ ਜਾਣੋ ਮਾਨਸ ਦੇਹਾ। ਮੈਂ ਸੰਤ ਕਰਤਾਰ ਸਿੰਘ ਰੱਬ ਤਾਂ ਕਿਹਾ, ਬਾਣੀ ਕਹਿੰਦੀ ਰਾਮ ਸੰਤ ਮੈਂ ਭੇਦ ਕਿਛ ਨਾਹੀ, ਪਰ ਨਾਲ ਇਹ ਵੀ ਆਖਿਆ ਏਕ ਜਨ ਕਈ ਮੈਂ ਲਾਖ ਕਰੋਰੀ। ਇਹ ਦੋ ਪੰਕਤੀਆਂ ਮੈਂ ਆਪਣੀ, ਜਦੋਂ ਬੰਦਾ ਫੌਜੀ ਲੜਦਾ ਨਾ ਤੇ ਜਿੰਨਾ ਚਿਰ ਮੋਰਚਾ ਨਾ ਹੋਵੇ ਓਨਾ ਚਿਰ ਸੇਫ ਨਹੀਂ ਹੁੰਦਾ ਵੀ ਉਹ ਗੋਲੀ ਗੋਲੀ ਉਹਨੂੰ ਕਰ ਸਕਦੀ ਹੈ। ਇਸ ਕਰਕੇ ਮੈਂ ਇਹ ਮੋਰਚਾ ਬਣਾ ਕੇ ਗੱਲ ਕੀਤੀ ਹੈ, ਹਰ ਕਾ ਸੇਵਕ ਹਰ ਹੀ ਜਿਹਾ, ਰੋਜ਼ ਪਾਠ ਕਰਦੇ ਹਾਂ, ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੇ, ਜਲ ਤੇ ਵਿੱਚ ਤਰੰਗ ਜਿਉ ਜਲ ਹੀ ਬਿਖੈ ਸਮਾਏ।